ਤੇ ਫੀਮ ਲੋਕ ਅੱਧੀਆਂ ਦਵਾਈਆਂ 'ਚ ਅਫੀਮ ਪੈਂਦੀ ਹੈ, ਹਜੇ ਵੀ ਅਫੀਮ ਬੀਜਦੇ ਐ। ਇਸ ਕਰਕੇ ਡੋਡੇ ਤੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ। ਮੈਂ ਫੀਮ ਤੇ ਭੁੱਕੀ ਵਾਲਾ ਬੰਦਾ ਇਹ ਸੜਕ ਤੇ ਲਿਟਿਆ ਪਿਆ ਨਹੀਂ ਵੇਖਿਆ। ਇੱਕ ਵਾਰੀ ਜਿਵੇਂ ਕੈਨੇਡਾ ਨੇ ਕੀਤਾ, ਕੈਨੇਡਾ ਨੇ ਉਹ ਨਸ਼ਾ ਉੱਥੇ ਲੀਗਲਾਈਜ਼ ਕਰਤਾ, ਠੇਕੇ ਖੋਲਤੇ।
ਪੰਜਾਬ ਦੇ ਵਿੱਚ ਭੁੱਕੀ ਤੇ ਫੀਮ ਦੇ ਠੇਕੇ ਖੋਲ੍ਹਣ ਦੀ ਮੰਗ ਨੂੰ ਲੈ ਕੇ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਵੱਡਾ ਬਿਆਨ ਦਿੱਤਾ ਗਿਆ ਕਿ ਉਹਨਾਂ ਨੇ ਕਿਹਾ ਕਿ ਇਸ ਮਸਲੇ ਦੇ ਉੱਤੇ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਸਾਡੀ ਸਰਕਾਰ ਵੀ ਆਵੇ ਤਾਂ ਅਸੀਂ ਵੀ ਇਸ ਤਰ੍ਹਾਂ ਨਸ਼ਾ ਖਤਮ ਨਹੀਂ ਕਰ ਸਕਦੇ, ਕਿਉਂਕਿ ਜਦੋਂ ਤੋਂ ਪੰਜਾਬ ਦੇ ਵਿੱਚ ਸ਼ਰਾਬ ਨੂੰ ਕਾਨੂੰਨੀ ਤੌਰ ਦੇ ਉੱਤੇ ਮਾਨਤਾ ਮਿਲੀ ਹੈ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਖੇਤੀ ਸੀ ਅਫੀਮ ਦੀ ਜਾਂ ਫਿਰ ਭੁੱਕੀ ਦੀ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਇਸ ਦੇ ਪਿੱਛੇ ਦਾ ਕਾਰਨ ਕਿਤੇ ਨਾ ਕਿਤੇ ਕਾਰਪੋਰੇਟ ਘਰਾਣੇ ਨੇ, ਕਿਉਂਕਿ ਇਸ ਨੂੰ ਜਿਹੜਾ ਸਭ ਤੋਂ ਵੱਡਾ ਮਕਸਦ ਸੀ ਕਿ ਕਿਸਾਨਾਂ ਦੇ ਵੱਲੋਂ ਇਸ ਫਸਲ ਨੂੰ ਜਾਂ ਫਿਰ ਇਸ ਨੂੰ ਪੈਦਾ ਕੀਤਾ ਜਾਂਦਾ ਸੀ ਤਾਂ ਉਸ ਨੂੰ ਖਤਮ ਕੀਤਾ ਜਾਂਦਾ ਸੀ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਵੀ ਇੱਕ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵੀ ਨਸ਼ਿਆਂ ਦੇ ਮਸਲੇ ਦੇ ਉੱਤੇ ਸਰਕਾਰ ਬਣਾਉਣ ਦੇ ਲਾਲਚ ਦੇ ਵਿੱਚ ਝੂਠੀ ਸਹੁੰ ਖਾ ਲਈ ਸੀ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਵੀ ਆਉਂਦੀ ਹੈ 27 ਦੇ ਵਿੱਚ ਤਾਂ ਅਸੀਂ ਵੀ ਨਸ਼ੇ ਨੂੰ ਖਤਮ ਨਹੀਂ ਕਰ ਸਕਦੇ, ਕਿਉਂਕਿ ਇਸ ਦੇ ਵਾਸਤੇ ਖਤਮ ਕਰਨ ਵਾਸਤੇ ਤਾਂ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਪੈਣੀਆਂ ਨੇ, ਉਸ ਦਾ ਬਦਲ ਲੱਭਿਆ ਜਾਣਾ ਚਾਹੀਦਾ ਹੈ। ਸੋ ਇਸ ਵਕਤ ਕੀ ਕੁਝ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਤੁਸੀਂ ਆਓ ਇੱਕ ਵਾਰੀ ਉਹ ਵੀ ਸੁਣੋ।
ਇਹ ਸਾਨੂੰ ਨਵੀਂ ਤਬਦੀਲੀ ਲੈ ਕੇ ਆਉਣੀ ਪੈਣੀ ਹੈ। ਹੁਣ ਨਸ਼ਾ ਹੈ, ਨਸ਼ਾ, ਹੁਣ ਨਸ਼ਾ ਕਹਿ ਦਿੰਦਾ ਜਿਹੜਾ ਸਟੇਜ ਤੇ ਲੀਡਰ ਚੜ ਜਾਂਦਾ ਉਹ ਕਹਿੰਦਾ ਸਵੇਰੇ ਬੰਦ ਕਰ ਦਿਆਂਗੇ। ਉਹ ਸਾਡੇ ਵਾਲਾ ਆਇਆ ਸੀ ਇੱਕ ਭੂਪਾ, ਉਹਨੇ ਗੁਟਕਾ ਸਾਹਿਬ ਹੀ ਫੜ ਲਿਆ ਮਾਂ ਦੇ ਸ਼ੇਰ ਨੇ। ਉਹ ਕਹਿੰਦਾ ਮੁੱਖ ਮੰਤਰੀ ਬਣ ਜਾਓ, ਗੁਟਕਾ ਸਾਹਿਬ ਦਾ ਕੀ ਹੈ। ਇਹ ਆਇਆ ਜਨਾਬ, ਇਹਨੇ ਹਰਮੰਦਰ ਸਾਹਿਬ ਚ ਅਰਦਾਸ ਕਰਾਤੀ। ਨਸ਼ਾ ਉਹਨੇ ਦਾ ਉਹਨੇ ਹੋ ਗਿਆ ਪਿੰਡਾਂ ਚੋਂ। ਬੋਲੋ ਬਈ ਯਾਰ, ਬੋਲ ਤਾਂ ਲਓ ਜਮਾਂ ਹੀ। ਇਹ ਨਸ਼ਾ ਖਤਮ ਨਹੀਂ ਹੋ ਸਕਦਾ ਜੇ ਕਾਂਗਰਸ ਦਾ ਰਾਜ ਆ ਗਿਆ। ਹੈਲੋ, ਫੇਰ ਵੀ ਪਹਿਲਾਂ ਸੁਣ ਲਓ, ਫੇਰ ਵੀ ਇਹ ਖਤਮ ਐ ਨਹੀਂ ਹੋਣਾ, ਇਹਦੇ ਵਾਸਤੇ ਨੌਕਰੀਆਂ ਦੇਣੀਆਂ ਪੈਣੀਆਂ। ਸੰਧੂ ਸਾਹਿਬ ਉੱਥੇ ਬੈਠੋ, ਮੈਨੂੰ ਪਤਾ ਹੈ। ਇਹ ਕਹਿੰਦਾ ਵੀ ਹੁਣ ਬਸ ਕਰੋ। ਰੰਧਾਵਾ ਸਾਹਿਬ ਤੇ ਅਮਰ ਸਿੰਘ ਨੇ ਇਸ਼ਾਰਾ ਕਰਤਾ ਵੀ ਖੜਾ ਹੋ। ਅਮਰ ਸਿੰਘ ਜੀ, ਤੁਸੀਂ ਸਾਡੇ ਬਾਪੂ ਹੋ, ਜਿੱਥੇ ਅਸੀਂ ਫਸ ਜਾਂਦੇ ਹਾਂ ਉੱਥੇ ਤੁਸੀਂ ਸਾਨੂੰ ਕੱਢਦੇ ਹੋ। ਹੁਣ ਮੈਨੂੰ ਹੀ ਬਹਿਣ ਵਾਸਤੇ ਇਸ਼ਾਰਾ ਕਰਾਤਾ। ਸੁਣੋ, ਸੁਣੋ ਧਿਆਨ ਨਾਲ, ਮੈਂ ਕਹਿ ਰਿਹਾ ਨੌਕਰੀ ਮੁੰਡੇ ਵਿਹਲੇ ਆ, ਵਿਹਲੇ ਪਿੱਪਲ ਥੱਲੇ ਬੈਠੇ ਇਹੀ ਕੰਮ ਕਰੀ ਜਾਂਦੇ ਆ, ਕਿਉਂਕਿ ਜੇ ਨੌਕਰੀ ਜਾਣ ਸ਼ਾਮ ਨੂੰ ਆਉਣ ਤਾਂ ਉਹ ਆਪਦੇ ਕੰਮ ਤੇ ਲੱਗਣ। ਮੁੰਡਾ ਪੜ੍ਹ ਲਿਆ, ਗੋਹਾ ਕੂੜਾ ਕਰਕੇ ਇਹਨਾਂ ਨੇ ਪੜ੍ਹਾਇਆ ਮੁੰਡੇ ਨੂੰ, ਕਿਸੇ ਨੇ ਦਿਹਾੜੀਆਂ ਕਰਕੇ ਪੜ੍ਹਾਇਆ ਕੁੜੀ ਨੂੰ। ਹੁਣ ਉਹ ਫਿਰਦੇ ਆ ਵਿਹਲੇ, ਨਾ ਤਾਂ ਉਹ ਗੋਹਾ ਕੂੜਾ ਕਰਨ ਜੋਗਰੇ ਰਹੇ, ਨਾ ਉਹ ਦਿਹਾੜੀ ਜਾਣ ਜੋਗਰੇ ਰਹੇ, ਉਹ ਨਸ਼ਾ ਕਰਦੇ।
ਇੱਕ ਤਾਂ ਨੌਕਰੀਆਂ ਦਿਓ ਤੇ ਦੂਜਾ ਆ ਜਿਹੜਾ ਚਿੱਟਾ ਹੈ, ਥੋੜੇ ਸਮੇਂ ਵਾਸਤੇ, ਥੋੜੇ ਸਮੇਂ ਵਾਸਤੇ ਚਿੱਟਾ, ਸਮੈਕ, ਕੋਕੀਨ ਤੇ ਆ ਟੀਕਾ, ਆ ਜਿਹੜੀ ਹਸਪਤਾਲ 'ਚ ਗੋਲੀ ਮਿਲਦੀ ਹੈ, ਸਭ ਤੋਂ ਮਾੜੀ ਹੈ। ਇਹਦੇ ਨਾਲ ਬੰਦਾ ਬਚਦਾ ਨਹੀਂ ਜਿਹਨੂੰ ਲੱਗ ਜਾਂਦੀ ਹੈ। ਦੱਸੋ ਬਈ, ਇਹ ਮੈਂ ਚਿੱਟੇ ਦੇ ਮਾਪਿਆਂ ਨੂੰ ਮਿਲਿਆ, ਜਿਹੜੇ ਬੱਚੇ ਚਿੱਟਾ ਪੀਂਦੇ ਆ ਉਹਨਾਂ ਪਰਿਵਾਰਾਂ ਨੂੰ ਮਿਲਿਆ, ਜਿਹੜੇ ਬੱਚੇ ਕੋਕੀਨ ਤੇ ਸਮੈਕ ਤੇ ਟੀਕਾ ਲਾਉਂਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ। 3 ਸਾਲ ਉਮਰ ਹੈ ਉਹਨਾਂ ਦੀ, 2.5 ਤੋਂ 3 ਸਾਲ। ਪਰ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਮਿਲਿਆ ਜਿਹੜੇ ਅਫੀਮ ਤੇ ਭੁੱਕੀ ਖਾਂਦੇ। ਉਹ 40-40 ਸਾਲਾਂ ਦਾ ਅਫੀਮ ਖਾਈ ਜਾਂਦਾ, ਕੋਈ 50 ਸਾਲਾਂ ਦਾ ਭੁੱਕੀ ਖਾਈ ਜਾਂਦਾ, ਹੁੰਦਾ ਹੀ ਕੁਝ ਨਹੀਂ। ਬੋਲੋ ਬਈ, ਇਹ ਗੱਲ ਸੱਚੀ ਹੈ ਝੂਠੀ ਹੈ? ਇਹਦਾ ਆਲਟਰਨੇਟਿਵ ਹੈ। ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ। ਹੈਲੋ ਸਰਦਾਰ ਜੀ, ਮੈਂ ਆਂਡਾ ਵੀ ਨਹੀਂ ਖਾਂਦਾ। ਸ਼ਰਾਬ ਵੀ ਸਭ ਤੋਂ ਮਾੜਾ ਨਸ਼ਾ ਹੈ। ਪੀ ਕੇ ਬੰਦਾ ਐਕਸੀਡੈਂਟ ਕਰਦਾ ਹੈ, ਘਰੇ ਵੀ ਕਲੇਸ਼ ਕਰਦਾ ਹੈ ਤੇ ਨਾਲ ਕਈ ਵਾਰੀ ਸੜਕ ਤੇ ਲਿਟਿਆ ਪਿਆ ਹੁੰਦਾ ਹੈ। ਮੈਂ ਫੀਮ ਤੇ ਭੁੱਕੀ ਵਾਲਾ ਬੰਦਾ ਐ ਸੜਕ ਤੇ ਲਿਟਿਆ ਪਿਆ ਨਹੀਂ ਵੇਖਿਆ। ਮੇਰੇ ਕਹਿਣ ਤੋਂ ਭਾਵ ਇਹ ਹੈ, ਇੱਕ ਵਾਰੀ ਜਿਵੇਂ ਕੈਨੇਡਾ ਨੇ ਕੀਤਾ, ਕੈਨੇਡਾ ਨੇ ਉਹ ਨਸ਼ਾ ਉੱਥੇ ਲੀਗਲਾਈਜ਼ ਕਰਤਾ, ਠੇਕੇ ਖੋਲਤੇ, ਤਾਂ ਜੋ ਆ ਟੀਕਾ, ਸਮੈਕ, ਚਿੱਟਾ, ਜਿਹਦੇ ਨਾਲ 3 ਸਾਲਾਂ 'ਚ ਬੰਦਾ ਮਰ ਜਾਂਦਾ ਹੈ, ਜਾਨਲੇਵਾ ਨਸ਼ਾ ਹੈ। ਨਸ਼ਾ ਤਾਂ ਉਹ ਵੀ ਮਾੜਾ ਹੈ, ਲੇਕਿਨ ਉਹ ਜਾਨਲੇਵਾ ਨਹੀਂ ਹੈ। ਇਹਦੇ ਤੇ ਥੋੜਾ ਜਿਹਾ ਸਰਕਾਰ ਆਉਣ ਵਾਲੀ ਵਿਚਾਰ ਕਰੇ ਤਾਂ ਕੰਮ ਨਸ਼ੇ ਦਾ, ਨਸ਼ੇ ਨਾਲੋਂ ਮੌਤਾਂ ਹੋਣੀਆਂ ਬੰਦ ਹੋ ਸਕਦੀਆਂ। ਮੇਰੀ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਓ। ਇਹ ਮੈਨੂੰ ਰੰਧਾਵਾ ਸਾਹਿਬ ਕਹਿੰਦੇ ਰਹਿੰਦੇ, ਨਾ ਕਿਹਾ ਕਰ। ਜੇ ਮੇਰੀ ਗੱਲ ਸੱਚੀ ਹੈ ਤਾਂ ਦੁਬਾਰੇ ਜ਼ੋਰ ਨਾਲ ਤਾੜੀ ਮਾਰੋ। ਇਹ ਤੁਹਾਡੇ ਨਾਲ ਧੋਖਾ ਹੋਇਆ, ਕਿਉਂਕਿ ਸ਼ਰਾਬ ਬਣਦੀ ਸੀ ਫੈਕਟਰੀਆਂ 'ਚ, ਕਿਸਾਨ ਨੂੰ ਤਾਂ ਮਾਰੀ, ਕਿਸਾਨ ਨੂੰ ਤਾਂ ਮਾਰੀ ਗਏ, ਮਾਰੀ ਗਏ ਜਦੋਂ ਦਾ ਕਿਸਾਨ ਬਣਿਆ। ਸ਼ਰਾਬ ਹੁੰਦੀ ਸੀ ਫੈਕਟਰੀਆਂ 'ਚ ਪੈਦਾ, ਪਾਣੀ 'ਚ ਰੰਗ ਪਾ ਕੇ ਪਾਣੀ ਦਾ ਮੁੱਲ ਵਟਣਾ ਸੀ, ਸਰਕਾਰ ਵੀ ਪੈਸੇ ਲੈ ਲੈਂਦੀ ਸੀ ਫੈਕਟਰੀਆਂ। 5-7 ਵੱਡੇ ਲੋਕ ਇਕੱਠੇ ਹੋਏ, ਉਹਨਾਂ ਨੇ ਸਰਕਾਰ ਨੂੰ ਆਖਿਆ ਵੀ ਆਪਾਂ ਐਕਸਾਈਜ਼ ਪਾਲਿਸੀ ਬਣਾਓ, ਸ਼ਰਾਬ ਨੂੰ ਲੀਗਲ ਕਰ ਦਿਓ। ਹੁਣ ਸ਼ਰਾਬ ਤਾਂ ਰੱਖਦੇ ਆ ਵਿਆਹਾਂ 'ਚ, ਤੇ ਫੀਮ ਹੁੰਦੀ ਸੀ ਕਿਸਾਨਾਂ ਦੇ ਘਰੇ ਖੇਤਾਂ 'ਚ। ਹੁਣ ਕਿਸਾਨ ਤਾਂ ਵਿਚਾਰਾ ਜਾ ਕੇ ਸਰਕਾਰ ਨੂੰ ਸਮਝਾ ਨਹੀਂ ਸਕਦਾ ਸੀ। ਇਹ ਡੋਡੇ ਹੁੰਦੇ ਸੀ ਕਿਸਾਨ ਦੇ ਖੇਤ। ਹੁਣ ਕਿਸਾਨ ਇਕੱਠੇ ਹੋ ਕੇ ਸਰਕਾਰਾਂ ਨੂੰ ਪੈਸਾ ਤਾਂ ਦੇ ਨਹੀਂ ਸਕਦੇ ਸੀ, ਇਸ ਕਰਕੇ ਡੋਡੇ ਤੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ। ਤੇ ਫੀਮ ਲੋਕ ਅੱਧੀਆਂ ਦਵਾਈਆਂ 'ਚ ਅਫੀਮ ਪੈਂਦੀ ਹੈ, ਹਜੇ ਵੀ ਅਫੀਮ ਵੇਚਦੇ ਹੈ।
ਸੋ ਕਹਿਣ ਦਾ ਭਾਵ ਇਹ ਸਰਕਾਰਾਂ ਤੋਂ ਕਿਸਾਨ ਵਿਚਾਰਾ ਭੋਲਾ, ਕਿਸਾਨ ਭੋਲਾ। ਸੋ ਇਹੋ ਜਿਹੇ ਕੰਮ ਜੇ ਨਾ ਕੀਤੇ, ਮੈਂ ਕਹਿ ਰਿਹਾ ਕਾਂਗਰਸ ਆਊਗੀ, 5 ਦਿਨਾਂ 'ਚ ਅਸੀਂ ਨਸ਼ਾ ਖਤਮ ਕਰ ਦਿਆਂਗੇ। ਇਹ ਗੱਲ ਝੂਠੀ ਹੈ ਮਿੱਤਰੋ, ਤੇ ਗੱਲ ਸੱਚੀ ਕਰੋ ਜਿਹੜੀ ਗੱਲ ਦੇਣੀ ਨਾ ਆਵੇ। ਨਹੀਂ ਮੇਰੇ ਵਰਗਾ ਅੱਜ ਟੈਲੀਵਿਜ਼ਨ ਤੇ ਹੋਰ ਬਿਆਨ ਦੇ ਦਿੰਦਾ, ਅਗਲੇ ਦਿਨ ਉਹਦਾ ਪੁਰਾਣਾ ਬਿਆਨ ਕੱਢ ਲੈਂਦੇ ਆ, ਨਾਲ ਨਵਾਂ ਲਾ ਦਿੰਦੇ ਆ, ਫਿਰ ਲੋਕ ਥੂ ਥੂ ਕਰਦੇ। ਗੱਲ ਓਨੀ ਕਰੋ ਜਿੰਨੀ ਪਾਏਦਾਰ ਹੈ। ਮਾਤਾ ਜੀ, 1000 ਰੁਪਈਆ, 1000 ਰੁਪਈਏ ਦਾ ਲਾਰਾ ਲਾਇਆ ਸੀ, ਆਇਆ? ਆਇਆ? ਕਣਕ ਕਰਤੀ 5 ਕਿਲੋ। ਅਸੀਂ ਕੀ ਕਰਾਂਗੇ? ਇਹ ਹੁਣ ਹੋ ਸਕਦਾ ਅਖੀਰਲੇ ਸਾਲ 1000 ਰੁਪਈਆ ਦੇ ਦੇਣ, ਉਹਦਾ ਕੀ ਫਾਇਦਾ? 4 ਸਾਲਾਂ ਦਾ ਬਕਾਇਆ ਦੇ, ਇੱਕ ਮਹੀਨੇ ਦਾ, ਇੱਕ ਸਾਲ ਦਾ 12,000 ਰੁਪਈਆ ਬਣਦਾ, 2 ਮਹੀਨਿਆਂ 2 ਸਾਲਾਂ ਦਾ 24 ਤੇ 3 ਸਾਲਾਂ ਦਾ 36, ਨਾਲ ਲਿਆਵਾਂਗੇ ਵਿਆਜ, ਫੇਰ ਕਵਾਂਗੇ ਤੇਰੀ ਸਰਕਾਰ ਹੈ। ਮੈਂ ਸਰਕਾਰ ਸਾਡੀ ਭਾਵੇਂ 1000 ਰੁਪਈਆ ਨਾ ਦੇਵੇ ਜਾਂ ਹੋ ਸਕਦਾ ਕੋਈ ਹੋਰ ਚੀਜ਼ ਵੀ ਨਾ ਦੇਵੇ, ਪਰ ਜੇ ਸਰਕਾਰ ਆਈ, ਰੰਧਾਵਾ ਸਾਹਿਬ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਗੁਰਕੀਰਤ ਜੀ, ਇੱਕ ਪਾਲਿਸੀ ਲੈ ਕੇ ਆਓ, ਇੱਕ ਘਰੇ ਇੱਕ ਨੌਕਰੀ ਦਿਓ, ਨਸ਼ਾ ਤੋਂ ਵੀ ਬਚ ਜਾਂਗੇ ਤੇ ਇਹਨਾਂ ਨੂੰ ਫ੍ਰੀ ਰਾਸ਼ਨ ਦੀ ਲੋੜ ਨਹੀਂ। ਜੇ 50,000 ਰੁਪਇਆ ਮੁੰਡਾ ਜਾਂ ਕੁੜੀ ਘਰੇ ਲੈ ਕੇ ਆਏ, ਇਹ ਧੱਕੇ ਨਹੀਂ ਖਾਂਦੀਆਂ ਵਿਚਾਰੀਆਂ 5 ਕਿਲੋ ਵਾਸਤੇ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੱਖੋ ਵੱਖ ਜਿਹੜੀਆਂ ਵਿਚਾਰਧਾਰਾ ਉਹ ਚੱਲ ਰਹੀਆਂ ਨੇ, ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਘੇਰ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਦੇ ਉੱਤੇ ਜਿਸ ਤਰ੍ਹਾਂ ਇਲਜ਼ਾਮਬਾਜ਼ੀ ਕਰ ਰਹੇ ਨੇ ਕਿ ਇਹਨਾਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਨਸ਼ਾ ਦਾ ਕਾਰੋਬਾਰ ਕੀਤਾ ਤਾਂ ਅੱਜ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਚੁੱਕਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਆਪਣੀ ਸਰਕਾਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਕਿ ਇਸ ਮਸਲੇ ਨੂੰ ਲੈ ਕੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਹੋਰ ਕੁਝ ਨਜ਼ਰ ਵੇਖਣ ਨੂੰ ਆਵੇਗਾ ਕਿ ਪੰਜਾਬ ਸੱਚਮੁੱਚ ਨਸ਼ਾ ਮੁਕਤ ਪੰਜਾਬ ਬਣ ਜਾਵੇਗਾ, ਜਾਂ ਫਿਰ ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਸ਼ਰਾਬ ਨੂੰ ਕਾਨੂੰਨੀ ਮਾਨਤਾ ਦਿੱਤੀ ਗਈ ਹੈ ਪਰ ਦੂਜੇ ਨਸ਼ੇ ਨੂੰ ਰਵਾਇਤੀ ਤੋਂ ਜਿਹੜੇ ਨਸ਼ੇ ਮੰਨੇ ਜਾਂਦੇ ਹਨ ਉਹਨਾਂ ਦੀ ਪਾਬੰਦੀ ਹੈ। ਸੋ ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਵੀ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।